ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਵੇਖੋ ਕਿਵੇਂ ਪੁਲਿਸ ਤੋਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਸਵਾਰ ਭੱਜਦਾ ਹੋਇਆ ਨਜ਼ਰ ਆਇਆ। ਕਰੀਬ ਅੱਧੇ ਘੰਟੇ ਤੱਕ ਇਸ ਕਾਰਵਾਈ ਦੇ ਵਿੱਚ ਕਈ ਵਾਹਨ ਨੁਕਸਾਨੇ ਗਏ ਤੇ ਸ਼ਹਿਰ ਦੇ ਵਿੱਚ ਤਾਂ ਦਹਿਸ਼ਤ ਹੀ ਫੈਲ ਗਈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪੰਜਾਬ ਦੇ ਮੋਗਾ ਦੇ ਬਾਗਾ ਪੁਰਾਣਾ ਦਾ ਇਹ ਮਾਮਲਾ, ਜਿੱਥੇ ਕਈ ਲੋਕਾਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਇੱਥੇ ਇਹ ਗੱਡੀ ਸਵਾਰ ਪੁਲਿਸ ਤੋਂ ਭੱਜਦਾ ਨਜ਼ਰ ਆ ਰਿਹਾ। ਅੱਗੇ ਅੱਗੇ ਇਸ ਬੰਦੇ ਦੀ ਗੱਡੀ ਤੇ ਪਿੱਛੇ ਪਿੱਛੇ ਪੁਲਿਸ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ। ਹਾਲਾਂਕਿ ਅੱਧੇ ਘੰਟੇ ਤੱਕ ਦੱਸਿਆ ਜਾ ਰਿਹਾ ਹੈ ਕਿ ਇਹੀ ਹਾਈ ਵੋਲਟੇਜ ਫਿਲਮੀ ਡਰਾਮਾ ਜਿਹੜਾ ਹੈ ਉਹ ਇਲਾਕੇ ਦੇ ਵਿੱਚ ਚੱਲਦਾ ਰਿਹਾ। ਹਾਲਾਂਕਿ ਤਸਵੀਰਾਂ ਵੇਖ ਕੇ ਤੁਹਾਨੂੰ ਇੱਕ ਵਾਰੀ ਇਹ ਸ਼ੱਕ ਜ਼ਰੂਰ ਹੋ ਰਿਹਾ ਹੋਣਾ ਹੈ ਕਿ ਸ਼ਾਇਦ ਇਹ ਕਿਸੇ ਫਿਲਮ ਦੀ ਸ਼ੂਟਿੰਗ ਹੈ, ਪਰ ਤੁਹਾਨੂੰ ਦੱਸ ਦਈਏ ਕਿ ਅਸਲ ਦੇ ਵਿੱਚ ਇੰਜ ਹੀ ਹੋ ਰਿਹਾ। ਇਹ ਸ਼ਖਸ ਗੱਡੀ ਦੇ ਵਿੱਚ ਸਵਾਰ ਅੱਗੇ ਅੱਗੇ ਭੱਜਦਾ ਜਾ ਰਿਹਾ ਤੇ ਪਿੱਛੇ ਪੁਲਿਸ ਵਾਲਿਆਂ ਨੇ ਗੱਡੀਆਂ ਲਾਈਆਂ ਹੋਈਆਂ ਨੇ। ਹਾਲਾਂਕਿ ਅੱਧੇ ਘੰਟੇ ਦੇ ਇਸ ਡਰਾਮੇ ਤੋਂ ਬਾਅਦ ਦੋਸ਼ੀ ਨੂੰ ਪੁਲਿਸ ਨੇ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ।
ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਨਾਕਾਬੰਦੀ ਦੌਰਾਨ ਮੋਗਾ ਸਾਈਡ ਤੋਂ ਆ ਰਹੇ ਇੱਕ ਆਈ ਟਵੰਟੀ ਕਾਰ ਚਾਲਕ ਨੂੰ ਚੈਕਿੰਗ ਲਈ ਰੋਕਿਆ ਗਿਆ, ਤਾਂ ਉਸ ਨੌਜਵਾਨ ਨੇ ਜੋ ਨਸ਼ਾ ਕੀਤਾ ਹੋਇਆ ਸੀ ਅਤੇ ਉਸਨੇ ਪਹਿਲਾਂ ਜਿਹੜੀ ਗੱਡੀ ਆ ਉਹ ਬੈਰੀਕੇਡਾਂ ਵਿੱਚ ਮਾਰੀ। ਪੁਲਿਸ ਵੱਲੋਂ ਕੋਸ਼ਿਸ਼ ਕਰਨ ਤੇ ਉਸਨੇ ਪੁਲਿਸ ਨਾਲ ਵੀ ਜਿਹੜੀ ਆ ਬਦਤਮੀਜ਼ੀ ਬਦਸਲੂਕੀ ਕੀਤੀ ਅਤੇ ਡਿਊਟੀ ਵਿੱਚ ਵਿਘਨ ਪਾਇਆ, ਜਿਸ ਤੋਂ ਬਾਅਦ ਇਹ ਕਾਰ ਚਾਲਕ ਬੜੀ ਅੰਨ੍ਹੇਵਾਹ ਡਰਾਈਵਿੰਗ ਕਰਦਾ ਹੋਇਆ ਗੱਡੀ ਆਈ ਟਵੰਟੀ ਬਾਘਾ ਪੁਰਾਣਾ ਵੱਲ ਨੂੰ ਲੈ ਆਇਆ ਤੇ ਬਾਘਾ ਪੁਰਾਣਾ ਸ਼ਹਿਰ ਵਿੱਚ ਰਾਹਗੀਰਾਂ ਉੱਪਰ ਅਤੇ ਹੋਰ ਲੋਕਾਂ ਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਕਾਫੀ ਭਗਦੜ ਮਚ ਗਈ। ਇਸ ਨੇ ਦੋ ਤਿੰਨ ਸਕੂਟਰੀਆਂ ਜੋ ਰਸਤੇ ਵਿੱਚ ਖੜ੍ਹੀਆਂ ਸੀ, ਉਹਨਾਂ ਦਾ ਵੀ ਨੁਕਸਾਨ ਕੀਤਾ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਇਸ ਵਿਅਕਤੀ ਨੂੰ ਚੇਸ ਕਰਦੇ ਹੋਏ ਬਾਬਾ ਰੋਡੂ ਮੰਦਿਰ ਪਾਸ ਗਲੀ ਵਿੱਚ ਕਾਬੂ ਕੀਤਾ ਅਤੇ ਇਸ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਮੁਕੱਦਮਾ ਦਰਜ।
ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਵੇਖੋ ਕਿਵੇਂ ਪੁਲਿਸ ਤੋਂ ਤੇਜ਼ ਰਫ਼ਤਾਰ ਦੇ ਵਿੱਚ ਇਹ ਗੱਡੀ ਸਵਾਰ ਭੱਜਦਾ ਹੋਇਆ ਨਜ਼ਰ ਆਇਆ। ਕਰੀਬ ਅੱਧੇ ਘੰਟੇ ਤੱਕ ਇਸ ਕਾਰਵਾਈ ਦੇ ਵਿੱਚ ਕਈ ਵਾਹਨ ਨੁਕਸਾਨੇ ਗਏ ਤੇ ਸ਼ਹਿਰ ਦੇ ਵਿੱਚ ਤਾਂ ਦਹਿਸ਼ਤ ਹੀ ਫੈਲ ਗਈ। ਦਰਅਸਲ ਇਹ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਪੰਜਾਬ ਦੇ ਮੋਗਾ ਦੇ ਬਾਗਾ ਪੁਰਾਣਾ ਦਾ ਇਹ ਮਾਮਲਾ, ਜਿੱਥੇ ਕਈ ਲੋਕਾਂ ਦੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਇੱਥੇ ਇਹ ਗੱਡੀ ਸਵਾਰ ਪੁਲਿਸ ਤੋਂ ਭੱਜਦਾ ਨਜ਼ਰ ਆ ਰਿਹਾ। ਅੱਗੇ ਅੱਗੇ ਇਸ ਬੰਦੇ ਦੀ ਗੱਡੀ ਤੇ ਪਿੱਛੇ ਪਿੱਛੇ ਪੁਲਿਸ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ। ਹਾਲਾਂਕਿ ਅੱਧੇ ਘੰਟੇ ਤੱਕ ਦੱਸਿਆ ਜਾ ਰਿਹਾ ਹੈ ਕਿ ਇਹੀ ਹਾਈ ਵੋਲਟੇਜ ਫਿਲਮੀ ਡਰਾਮਾ ਜਿਹੜਾ ਹੈ ਉਹ ਇਲਾਕੇ ਦੇ ਵਿੱਚ ਚੱਲਦਾ ਰਿਹਾ। ਹਾਲਾਂਕਿ ਤਸਵੀਰਾਂ ਵੇਖ ਕੇ ਤੁਹਾਨੂੰ ਇੱਕ ਵਾਰੀ ਇਹ ਸ਼ੱਕ ਜ਼ਰੂਰ ਹੋ ਰਿਹਾ ਹੋਣਾ ਹੈ ਕਿ ਸ਼ਾਇਦ ਇਹ ਕਿਸੇ ਫਿਲਮ ਦੀ ਸ਼ੂਟਿੰਗ ਹੈ, ਪਰ ਤੁਹਾਨੂੰ ਦੱਸ ਦਈਏ ਕਿ ਅਸਲ ਦੇ ਵਿੱਚ ਇੰਜ ਹੀ ਹੋ ਰਿਹਾ। ਇਹ ਸ਼ਖਸ ਗੱਡੀ ਦੇ ਵਿੱਚ ਸਵਾਰ ਅੱਗੇ ਅੱਗੇ ਭੱਜਦਾ ਜਾ ਰਿਹਾ ਤੇ ਪਿੱਛੇ ਪੁਲਿਸ ਵਾਲਿਆਂ ਨੇ ਗੱਡੀਆਂ ਲਾਈਆਂ ਹੋਈਆਂ ਨੇ। ਹਾਲਾਂਕਿ ਅੱਧੇ ਘੰਟੇ ਦੇ ਇਸ ਡਰਾਮੇ ਤੋਂ ਬਾਅਦ ਦੋਸ਼ੀ ਨੂੰ ਪੁਲਿਸ ਨੇ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ।
ਨਾਕਾਬੰਦੀ ਕੀਤੀ ਹੋਈ ਸੀ, ਜਿੱਥੇ ਨਾਕਾਬੰਦੀ ਦੌਰਾਨ ਮੋਗਾ ਸਾਈਡ ਤੋਂ ਆ ਰਹੇ ਇੱਕ ਆਈ ਟਵੰਟੀ ਕਾਰ ਚਾਲਕ ਨੂੰ ਚੈਕਿੰਗ ਲਈ ਰੋਕਿਆ ਗਿਆ, ਤਾਂ ਉਸ ਨੌਜਵਾਨ ਨੇ ਜੋ ਨਸ਼ਾ ਕੀਤਾ ਹੋਇਆ ਸੀ ਅਤੇ ਉਸਨੇ ਪਹਿਲਾਂ ਜਿਹੜੀ ਗੱਡੀ ਆ ਉਹ ਬੈਰੀਕੇਡਾਂ ਵਿੱਚ ਮਾਰੀ। ਪੁਲਿਸ ਵੱਲੋਂ ਕੋਸ਼ਿਸ਼ ਕਰਨ ਤੇ ਉਸਨੇ ਪੁਲਿਸ ਨਾਲ ਵੀ ਜਿਹੜੀ ਆ ਬਦਤਮੀਜ਼ੀ ਬਦਸਲੂਕੀ ਕੀਤੀ ਅਤੇ ਡਿਊਟੀ ਵਿੱਚ ਵਿਘਨ ਪਾਇਆ, ਜਿਸ ਤੋਂ ਬਾਅਦ ਇਹ ਕਾਰ ਚਾਲਕ ਬੜੀ ਅੰਨ੍ਹੇਵਾਹ ਡਰਾਈਵਿੰਗ ਕਰਦਾ ਹੋਇਆ ਗੱਡੀ ਆਈ ਟਵੰਟੀ ਬਾਘਾ ਪੁਰਾਣਾ ਵੱਲ ਨੂੰ ਲੈ ਆਇਆ ਤੇ ਬਾਘਾ ਪੁਰਾਣਾ ਸ਼ਹਿਰ ਵਿੱਚ ਰਾਹਗੀਰਾਂ ਉੱਪਰ ਅਤੇ ਹੋਰ ਲੋਕਾਂ ਪਰ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਜਿਸ ਨਾਲ ਕਾਫੀ ਭਗਦੜ ਮਚ ਗਈ। ਇਸ ਨੇ ਦੋ ਤਿੰਨ ਸਕੂਟਰੀਆਂ ਜੋ ਰਸਤੇ ਵਿੱਚ ਖੜੀਆਂ ਸੀ, ਉਹਨਾਂ ਦਾ ਵੀ ਨੁਕਸਾਨ ਕੀਤਾ, ਜਿਸ ਤੋਂ ਬਾਅਦ ਪੁਲਿਸ ਪਾਰਟੀ ਨੇ ਇਸ ਵਿਅਕਤੀ ਨੂੰ ਚੇਸ ਕਰਦੇ ਹੋਏ ਬਾਬਾ ਰੋਡੂ ਮੰਦਿਰ ਪਾਸ ਗਲੀ ਵਿੱਚ ਕਾਬੂ ਕੀਤਾ ਅਤੇ ਇਸ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਮੁਕੱਦਮਾ ਦਰਜ ਕਰਕੇ।